ਕਿਤੇ ਮੇਰੀ ਇੰਨੀ ਵੀਡੀਓ ਪਾ ਦੇ।
ਡੈਡੀ ਨੇ ਕਹਿਣਾ, ਡੈਡੀ ਮੈਨੂੰ ਕਹਿੰਦਾ ਕਿੱਥੇ ਚੱਲੇ?
ਡੈਡੀ।
ਵੀਡੀਓ ਵਗੈਰਾ ਹੈਗੀ ਆਪਣੇ ਕੋਲ?
ਵੀਡੀਓ ਤੇ ਸਾਨੂੰ ਤਾਂ ਪੂਰੀ ਹੈਗੀ ਹੈ।
ਨਹੀਂ, ਆਪਣੇ ਕਿਸੇ ਸਟਾਫ ਮੈਂਬਰ ਨੇ ਨਹੀਂ ਬਣਾਈ?
ਅਜੇ ਟੋਲੀ ਦੇ ਪਿੱਛੇ ਤੁਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਗੱਲ ਨਹੀਂ। ਉਹਦੇ ਵਿੱਚ ਆਇਆ ਸੀ ਇੱਕ ਨਵੀਂ ਸਵੇਰ। ਸਵੇਰ ਦਾ ਸਮਾਂ ਸੀ। ਸੂਰਜ ਦੀ ਲਾਲੀ ਚਾਰੇ ਪਾਸੇ ਫੈਲੀ ਹੋਈ ਸੀ। ਸਾਡੀ ਟੋਲੀ ਦੇ ਸਾਰੇ ਮੁੰਡੇ।
ਜਿਹੜਾ ਆਪਾਂ ਪਹਿਲਾਂ ਲਾਇਆ ਸੀ, ਉਹ ਗੇਟ ਜਿਹਾ ਦੇਖੀ।
ਕੀ ਕੀ ਸਮਾਨ ਸੀਗਾ ਜਿਹੜਾ ਚੋਰੀ ਹੋਇਆ?
ਇਹ ਚੋਰੀ ਦੇ ਵਿੱਚ, ਚੋਰੀ ਦੀ ਸਾਡੇ ਤਿੰਨ ਪੈਨਲ ਨੇ, ਇੰਟਰਐਕਟਿਵ ਫਲੈਟ ਪੈਨਲ ਸੀ, ਜਿਨ੍ਹਾਂ ਦੀ ਕੀਮਤ ਪ੍ਰਤੀ ਪੈਨਲ 75,000 ਰੁਪਇਆ ਸੀ। ਉਸ ਤੋਂ ਇਲਾਵਾ 7 ਕੁਇੰਟਲ ਰਾਸ਼ਨ ਤੇ ਸਾਡੇ ਜੁਲਾਈ ਮਹੀਨੇ ਦੇ ਲਗਭਗ 4000 ਦੀ ਕੀਮਤ ਦੇ ਸੌਦੇ ਸੀ ਜੀ, ਇੱਕ ਸਿਲੰਡਰ ਸੀ, ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ, ਉਹ ਚੋਰੀ ਹੋਏ ਨੇ ਜੀ। ਤੇ ਇਸ ਤੋਂ ਇਲਾਵਾ ਥੋੜ੍ਹਾ ਜਿਹਾ ਸਾਫ਼ ਸਫਾਈ ਦਾ ਸਮਾਨ ਰੱਖਿਆ ਹੋਇਆ ਸੀਗਾ ਸੈਨੀਟਾਈਜ਼ਿੰਗ ਦੇ ਲਈ, ਉਹ ਸਾਰਾ ਸਮਾਨ ਤੇ ਤਿੰਨ ਸਾਊਂਡ ਸਿਸਟਮ ਸੀਗੇ।
ਅਮਾਉਂਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਅਮਾਉਂਟ ਸੀ?
ਲਗਭਗ 3.5 ਲੱਖ ਦਾ ਸਮਾਨ ਸੀ ਜਿਹੜਾ ਸਾਡਾ ਚੋਰੀ ਹੋਇਆ।
ਰਿਪੋਰਟ ਵਗੈਰਾ ਲਿਖਾਈ ਹੈ?
ਹਾਂਜੀ, ਹਾਂਜੀ, ਅਸੀਂ FIR ਦਰਜ ਵੀ ਕਰਵਾਤੀ।
CCTV ਵਗੈਰਾ?
ਤੁਹਾਡੇ ਕੋਲੇ ਇਸ ਸਮਾਨ ਦੀ CCTV ਅਸੀਂ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਤੇ ਸਾਡੇ ਕੋਲੇ ਜਿਹੜਾ ਸਮਾਨ ਸੀ ਉਹਦੀ ਵੀਡੀਓ ਅਸੀਂ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਆ ਕੇ ਬਣਾਈ।
ਮੈਮ, ਕਿੰਨੇ ਕੁ ਚੋਰਾਂ ਨੇ ਜਿਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕੁਝ ਪਤਾ ਲੱਗੇ ਵੀ ਕਿੰਨੇ ਜਣੇ ਸੀ?
ਜਦੋਂ ਅਸੀਂ CCTV camera check ਕੀਤੇ, ਉਹਦੇ ਵਿੱਚ ਸਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਆ, ਧੁੰਦਲੀ ਜਿਹੀ ਤਸਵੀਰ ਉਹਨਾਂ ਦੀ ਆ ਰਹੀ ਹੈ।
ਮੈਡਮ, ਜਿਵੇਂ ਕਿ ਹੁਣ ਚੋਰਾਂ ਵੱਲੋਂ ਸਕੂਲਾਂ ਨੂੰ ਨਿਸ਼ਾਨਾ ਮਾਰਿਆ, ਮਾੜੀ ਘਟਨਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ ਵੀ ਸਕੂਲ ਤਾਂ ਹੁਣ ਦੇਖੋ ਕਿ ਉਹ ਆਪਣੀ ਪਵਿੱਤਰ ਸੰਸਥਾ ਇੱਕ, ਜਿੱਥੋਂ ਤੁਹਾਡੇ ਬੱਚਿਆਂ ਨੂੰ ਸੇਧ ਮਿਲਦੀ ਹੈ। ਵੈਸੇ ਤਾਂ ਬਾਹਰ ਹੁਣ ਜੇ ਆਪਾਂ ਜਦੋਂ ਚੋਰ ਚੋਰੀ ਤੇ ਆ ਗਿਆ, ਉਹਨੇ ਨਹੀਂ ਦੇਖਣਾ ਵੀ ਇਹ ਗੁਰਦੁਆਰਾ ਕਿ ਸਕੂਲ ਹੈ। ਤੇ ਹੁਣ ਜਿਸ ਹਿਸਾਬ ਨਾਲ ਸਿੱਖਿਆ ਕ੍ਰਾਂਤੀ ਆਈ ਆ, ਸਾਡੇ ਸਕੂਲ ਦੇ ਵਿੱਚ ਫੈਸਿਲਿਟੀਜ਼ ਵੀ ਬਹੁਤ ਨੇ, ਹਰ ਤਰ੍ਹਾਂ ਨਾਲ ਅਪਡੇਟ ਆ, ਸਾਰਾ ਕੀਮਤੀ ਸਮਾਨ ਹੈ ਸਾਡੇ ਕੋਲੇ, ਫੈਸਿਲਿਟੀਜ਼ ਬਹੁਤ ਨੇ। ਹੋ ਸਕਦਾ ਵੀ ਬਾਹਰ ਪਤਾ ਲੱਗਦਾ, ਉਹਨਾਂ ਨੂੰ ਐਂ ਲੱਗਦਾ ਵੀ ਇਸ ਨੂੰ ਆਸਾਨੀ।
ਸਰ, ਕੀ ਨਾਮ ਆ, ਕਿਹੜੀ ਜਗ੍ਹਾ ਤੇ ਤੁਸੀਂ ਉਹ ਕਰਦੇ?
ਮੈਂ ਨਵੀਨ ਘਈ, ਸਰਕਾਰੀ ਹਾਈ ਸਕੂਲ ਨਾਗਰਾ ਦੇ ਵਿੱਚ ਮੈਥ ਮਾਸਟਰ ਹਾਂ।
ਤੇ ਚੋਰੀ ਦੀ ਘਟਨਾ ਵਾਪਰੀ, ਕੀ ਕੀ ਸੀਗਾ ਜਿਹਦੇ ਰਾਤੀ?
ਸਾਡੇ ਸਮਾਰਟ ਕਲਾਸ ਦੇ ਤਿੰਨ ਪੈਨਲ ਲੈ ਗਏ ਹੈ, ਮਿਡ ਡੇ ਮੀਲ ਦਾ ਕਾਫੀ ਸਮਾਨ ਲੈ ਗਏ, ਰਾਸ਼ਨ ਵਗੈਰਾ ਬੱਚਿਆਂ ਦਾ ਲੈ ਗਏ ਆ, ਦਰੀਆਂ ਵਗੈਰਾ ਸਭ ਕੁਝ ਲੈ ਗਏ ਆ। ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਸਕੂਲ ਦਾ।
ਲਗਭਗ ਕੋਸਟ ਦੀ ਗੱਲ ਕਰੀਏ ਤਾਂ ਕਿੰਨੇ ਕੁ ਪ੍ਰਾਈਸ ਸੀ?
2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋਇਆ ਸਾਡਾ।
ਪੁਲਿਸ ਰਿਪੋਰਟ ਲਿਖਾ ਦਿੱਤੀ ਹੈ?
ਅਸੀਂ ਪੁਲਿਸ ਰਿਪੋਰਟ ਲਿਖਾਤੀ ਹੈ, ਬਾਕੀ ਸਰਪੰਚ ਸਾਹਿਬ ਨੂੰ ਇਤਲਾਹ ਕਰਤੀ ਹੈ ਕਿ ਪਿੰਡ ਦੇ ਹੀ ਬੰਦੇ ਹੋਣੇ ਚਾਹੀਦੇ ਨੇ ਤੇ ਬਾਕੀ ਉਹ ਆਪਣੀ ਕਾਰਵਾਈ ਕਰੇਗੀ ਪੁਲਿਸ, ਦੇਖ ਲੇਗੀ ਕੀ ਹੋ ਰਿਹਾ ਕੀ ਨਹੀਂ, ਦੇਖਭਾਲ ਕਰੇਗੀ।
ਇਹ ਜੀ ਨਾਗਰੇ ਪਿੰਡ ਦੀ ਘਟਨਾ ਹੈ। ਕੱਲ੍ਹ ਰਾਤ ਦੇ ਦਰਮਿਆਨੀ ਰਾਤ ਦੀ ਵਾਰਦਾਤ ਹੋਈ ਹੋਈ ਹੈ ਜੀ, ਜਿਸ ਦੇ ਵਿੱਚ ਅਸੀਂ ਸਕੂਲ ਦੇ ਹੈੱਡ ਟੀਚਰ ਜੋ ਨਵਜੀਤ ਕੌਰ ਜੀ ਢੀਂਡਸੇ ਤੋਂ ਨੇ, ਉਹਨਾਂ ਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ ਹੈ। ਤਿੰਨ LED panel ਅਤੇ ਸਾਊਂਡ ਸਿਸਟਮ, ਗੈਸ ਸਿਲੰਡਰ ਅਤੇ ਕੁਛ ਮਿਡ ਡੇ ਮੀਲ ਦਾ ਸਮਾਨ ਇੱਥੋਂ ਚੋਰੀ ਕਰਕੇ ਲੈ ਗਏ।
ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੌਕੇ 'ਤੇ ਜਾ ਕੇ ਸਾਰਾ ਮੌਕੇ ਨੂੰ ਦੇਖਿਆ ਅਤੇ ਆਪਾਂ CCTV ਕੈਮਰੇ ਫੁਟੇਜ ਸਾਰੀ ਚੈੱਕ ਕਰ ਰਹੇ ਹਾਂ। ਕੁਛ ਸਾਨੂੰ ਲੀਡ ਮਿਲੀ ਵੀ ਹੈ। ਉਮੀਦ ਆ ਕਿ ਜਲਦੀ ਚੋਰਾਂ ਨੂੰ ਕਾਬੂ ਕਰਾਂਗੇ। ਰੈਲੇਵੈਂਟ ਸੈਕਸ਼ਨ ਦੇ ਨਾਲ ਅਸੀਂ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ।
FIR ਦਾ ਜੋ ਵੀ ਸਾਰਾ ਪਤਾ ਦਿੱਤਾ ਗਿਆ।
ਜੀ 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 ਜੀ
ਉਮੀਦ ਹੈ ਜੀ ਜਲਦ ਫੜੇ ਜਾਣਗੇ।
ਬਿਲਕੁਲ ਜੀ, ਸਾਨੂੰ ਕੁਛ ਲੀਡ ਮਿਲੀ ਵੀ ਹੈ CCTV ਦੀ ਅਤੇ ਜਲਦ ਫੜੇ ਜਾਣਗੇ।